ਕੈ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਆਪਾਂ ਕਵਾਂਗੇ, ਕਿਆ ਤੁਧ ਕਰਮ ਕਮਾਇਆ, ਬੜਾ ਕੁਝ ਕਮਾਇਆ। ਮੈਂ ਵੀ ਕਹਿ ਦਿੰਨਾ ਹੁੰਨਾ, ਤੁਸੀਂ ਵੀ ਸ਼ਾਇਦ ਕਹਿੰਦੇ ਹੋਵੋਗੇ, ਬੜੀ ਗਰੀਬੀ ਸੀ, ਬਹੁਤ ਮਿਹਨਤ ਕੀਤੀ, ਮੈਂ ਆਹ ਬਣਾ ਲਿਆ, 1 ਕਿੱਲੇ ਦੇ 12 ਬਣਾ ਲਏ, 50 ਬਣਾ ਲਏ, ਆਹ ਕੁਝ ਕੀਤਾ, ਆਹ ਕੀਤਾ, ਆਹ ਕੀਤਾ, ਉਹ ਕੀਤਾ, ਜਿਹੜਾ ਕਰਨਾ ਸੀ ਉਹ ਕੀਤਾ। ਪ੍ਰਾਣੀ ਤੂੰ ਆਇਆ ਲਾਹਾ ਲੈਣ ਲੱਗਾ ਕਿਤ, ਕੁਫੱਕੜੇ ਸਭ ਮੁੱਕਦੀ ਚੱਲੀ ਰੈਨ। ਤੂੰ ਕਿੰਨੀ ਵਾਰੀ ਸੰਤਰੀ ਬਣਿਆ, ਕਿੰਨੀ ਵਾਰੀ ਮੰਤਰੀ ਬਣਿਆ, ਮੈਂ ਕਿਤੇ ਨਹੀਂ ਪੜ੍ਹਿਆ। ਉਹ ਮਾਲਕ ਪੁੱਛਦਾ, ਤੂੰ ਕਿਹੜੇ ਦੇਸ਼ ਦਾ ਰਾਜਾ ਸੀ ਜਾਂ ਕਿੱਥੇ ਜੰਮਿਆ ਸੀ, ਕਿਹੜੇ ਧਰਮ ਵਿੱਚ ਜੰਮਿਆ ਸੀ ਜਾਂ ਕਿਹੜੀ ਜ਼ਾਤ ਵਿੱਚ ਜੰਮਿਆ ਸੀ, ਕਿਹੜੀ ਹੱਦ ਸੀ ਤੇਰੀ, ਕੋਈ ਨਹੀਂ ਉੱਥੇ ਪੁੱਛਦਾ। ਉੱਥੇ ਕੀ ਪੁੱਛਦਾ? ਉੱਥੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ, ਥਾਉ ਨਾ ਪਾਇਨ ਕੂੜਿਆਰ, ਮੂੰਹ ਕਾਲੇ ਦੋਜਖ ਚਾਲਿਆ, ਤੇਰੇ ਨਾਇ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਵੈ ਧਰਮ ਮਾਲਿਆ। ਉੱਥੇ ਤੇ ਇਹ ਪੁੱਛਿਆ ਜਾਣਾ ਹੈ, ਕਰਮਾਂ ਦੀ ਖੇਤੀ ਦੇਖਣੀ ਹੈ, ਕਰਮਾਂ।